ਧਰਮ ਸਾਥ ਸੰਬੰਧ ਜੋ ਕੁਲ ਤਾਰਨ ਕੀ ਚਾਲ। ਜਿਹੜਾ ਜੀਵ ਧਰਮ ਦੇ ਸਾਥ ਚੱਲਦਾ ਹੈ, ਸੰਬੰਧ ਰੱਖਦਾ ਧਰਮ ਦੇ ਨਾਲ, ਉਹ ਆਪ ਤਰਦਾ ਹੈ, ਆਪਣੀਆਂ ਦੋਨੋਂ ਕੁਲਾਂ ਨੂੰ ਵੀ ਤਾਰ ਦਿੰਦਾ। ਭਾਵ ਨਾਨਕੇ ਔਰ ਮਾਪੇ ਦੋਨਾਂ ਨੂੰ, ਨਾਨਕੇ ਦਾਦਕੇ ਦੋਨਾਂ ਨੂੰ ਤਾਰ ਦਿੰਦਾ ਹੈ। ਤਾਂ ਕਿਰਪਾ ਕਰਦੇ ਨੇ ਕਿ ਜੋ ਤੇਰੀ ਸਰਨਾਗਤਾ ਤਿਨ ਨਾਹੀ ਪਾਰ, ਕੇ ਜਿਹੜਾ ਵੀ ਜੀਵ ਆਪ ਜੀ ਦੀ ਸ਼ਰਨ ਵਿੱਚ ਆਉਂਦਾ ਹੈ, ਉਸ ਨੂੰ ਕੋਈ ਵੀ ਦੁੱਖ ਨਹੀਂ ਲੱਗਦਾ, ਉਹ ਦੁੱਖ ਅਤੇ ਕਰਮਾਂ ਦਾ ਭਾਰ ਉਸ ਤੇ ਨਹੀਂ ਰਹਿੰਦਾ। ਕਹੇ ਰਵਿਦਾਸ ਅਕਥ ਕਥਾ ਬਹੁ ਕਾਈ ਕਰੀਜੈ, ਜੈਸਾ ਤੂੰ ਤੈਸਾ ਤੂੰ ਹੀ ਕਿਆ ਉਪਮਾ ਦੀਜੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਕਿ ਹੇ ਪਰਮਾਤਮਾ ਜੀ, ਆਪ ਜੀ ਦੀ ਕਥਾ ਅਕਥ ਹੈ ਕਿ ਉਸ ਪਰਮਾਤਮਾ ਦੀ।